ਭਾਗ ਸਤਾਰ੍ਹਵਾਂ। ਕਹਾਣੀ ਹੈ ਚੋਰੀ ਦੀ ਤੀਵੀਂ। ਰਾਣੋ ਬਹੁਤ ਬੇਚੈਨ ਰਹਿਣ ਲੱਗ ਪਈ ਲੱਗ ਲੱਗ ਪਈ ਸੀ। ਰੋਟੀ ਪਾਣੀ ਵੀ ਨਹੀਂ ਖਾਂਦੀ ਸੀ। ਰਾਣੋ ਹਰ ਸਮੇਂ ਬੇਚੈਨ ਰਹਿਣ ਲੱਗ ਪਈ, ਜਿਸ ਕਾਰਨ ਉਸਨੂੰ ਰਾਤ ਸਮੇਂ ਨੀਂਦ ਵੀ ਨਹੀਂ ਆਉਂਦੀ। ਸਾਰੀ ਰਾਤ ਉਸਦੀ ਇਹ ਸੋਚਦੇ ਹੋਏ ਲੰਘ ਜਾਂਦੀ ਹੈ ਕਿ ਉਹ ਪਹਿਲਾਂ ਵਾਂਗ ਖੁਸ਼ ਕਿਉਂ ਨਹੀਂ ਰਹਿੰਦੀ ਤੇ ਨਾ ਹੀ ਉਸਦਾ ਕਿਸੇ ਕੰਮ ਵਿੱਚ ਦਿਲ ਲੱਗਦਾ ਹੈ, ਤੇ ਹੁਣ ਤਾਂ ਉਸਦੀ ਕਿਸੇ ਗਮ ਵਿੱਚ ਭੁੱਖ ਤੇ ਪਿਆਸ ਵੀ ਮਰ ਗਈ ਸੀ। ਰਾਤ ਬੀਤ ਗਈ ਤੇ ਦਿਨ ਚੜ੍ਹ ਗਿਆ ਸੀ, ਪਰ ਰਾਣੋ ਦੇ ਮੰਜੇ ਤੋਂ ਉੱਠਣ ਨੂੰ ਦਿਲ ਨਹੀਂ ਸੀ ਕਰ ਰਿਹਾ। ਉਸ ਦੀਆਂ ਅੱਖਾਂ ਭਾਵੇਂ ਖੁੱਲ੍ਹੀਆਂ ਸੀ, ਪਰ ਉਹ ਕਿਸੇ ਗਹਿਰੀ ਸੋਚ ਵਿੱਚ ਖੋਈ ਹੋਈ ਸੀ। ਉੱਠ ਖੜ੍ਹੀ ਹੋ, ਸਵੇਰ ਹੋ ਗਈ, ਅੱਜ ਤਾਂ ਲੱਗਦਾ ਜਲਦੀ ਸੂਰਜ ਵੀ ਨਿਕਲ ਆਉਣਾ। ਠੰਢ ਵੀ ਘੱਟ ਹੀ ਲੱਗਦੀ ਆ ਪਹਿਲਾਂ ਨਾਲੋਂ। ਪਾਲੇ ਨੇ ਰਾਣੋ ਨੂੰ ਆਵਾਜ਼ ਮਾਰੀ। ਇਹ ਕਹਿ ਪਾਲਾ ਬਾਹਰ ਚਲਾ ਗਿਆ ਤੇ ਉਹ ਨਹਿਰ ਦੀ ਪੱਤਣ ਦੇ ਕਿਨਾਰੇ ਖੜ੍ਹਾ ਰਾਣੋ ਬਾਰੇ ਸੋਚਣ ਲੱਗ ਕੇ ਲੱਗਾ ਕਿ ਉਹ ਪਹਿਲਾਂ ਤਾਂ ਸਾਝਰੇ ਹੀ ਉੱਠ ਜਾਂਦੀ ਸੀ, ਪਰ ਹੁਣ ਕੁਝ ਕੁ ਦਿਨਾਂ ਤੋਂ ਬੇਚੈਨ ਜਿਹੀ ਲੱਗ ਰਹੀ ਹੈ। ਸ਼ਾਇਦ ਇਸ ਦਾ ਕਾਰਨ ਮੈਂ ਹੀ ਹਾਂ। ਉਹ ਸੋਚਦਾ ਹੈ ਕਿ ਰਾਣੋ ਨੇ ਉਸ ਦੇ ਮਾੜੇ ਹਾਲਾਤ ਵਿੱਚ ਹਰ ਸੰਭਵ ਮਦਦ ਕੀਤੀ ਹੈ, ਜਿਸ ਕਰਕੇ ਅੱਜ ਉਹ ਪਹਿਲਾਂ ਦੀ ਤਰ੍ਹਾਂ ਤੰਦਰੁਸਤ ਹੋਣ ਲੱਗਾ ਹੈ, ਪਰ ਸ਼ਾਇਦ ਰਾਣੋ ਨੂੰ ਉਸਦੀ ਜ਼ਰੂਰਤ ਹੈ ਤੇ ਉਸ ਨੂੰ ਰਾਣੋ ਦੀ ਮਦਦ ਕਰਨੀ ਚਾਹੀਦੀ ਹੈ। ਇਹ ਸੋਚ ਉਹ ਮਨ ਬਣਾ ਲੈਂਦਾ ਹੈ ਕਿ ਉਹ ਰਾਣੋ ਤੋਂ ਕਦੇ ਵੱਖ ਨਹੀਂ ਹੋਵੇਗਾ ਤੇ ਆਪਣੀ ਸਾਰੀ ਜ਼ਿੰਦਗੀ ਉਸ ਨਾਲ ਬਤੀਤ ਕਰੇਗਾ। ਪਾਲਾ ਇਹ ਸੋਚ ਅੰਦਰ ਚਲਾ ਜਾਂਦਾ ਹੈ ਤੇ ਵੇਖਦਾ ਹੈ ਰਾਣੋ ਅਜੇ ਵੀ ਪਹਿਲਾਂ ਦੀ ਤਰ੍ਹਾਂ ਮੰਜੇ ਉੱਪਰ ਪਈ ਹੁੰਦੀ ਹੈ ਤੇ ਲੱਗਦਾ ਹੈ ਕਿ ਕਿਸੇ ਸੁਪਨੇ ਵਿੱਚ ਗੁਆਚ ਰਹੀ ਹੁੰਦੀ ਹੈ। ਪਾਲਾ ਰਾਣੋ ਦੇ ਮੰਜੇ ਕੋਲ ਜਾ ਬੈਠ ਜਾਂਦਾ ਹੈ ਤੇ ਸੋਚਦਾ ਹੈ ਕਿ ਉਹ ਕਿਸ ਤਰ੍ਹਾਂ ਪੁੱਛੇ ਰਾਣੋ ਨੂੰ ਪਾਲੇ ਨੂੰ ਕਬੂਲ ਕਰੇਗੀ ਜਾਂ ਨਹੀਂ। ਪਾਲਾ ਉਸਦੀ ਖੂਬਸੂਰਤੀ ਤੇ ਸ਼ਰਾਫਤ ਨਾਲ ਭਰੀਆਂ ਅੱਖਾਂ ਵੇਖ ਚੁੱਪ ਕਰ ਜਾਂਦਾ ਹੈ ਤੇ ਉੱਠ ਖੜ੍ਹਾ ਹੋ ਚੁੱਲ੍ਹੇ ਅੱਗ ਪਾ ਚਾਹ ਰੱਖ ਦਿੰਦਾ ਹੈ। ਰਾਣੋ ਦਾ ਭਾਂਡੇ ਖੜਕਣ ਦੀ ਆਵਾਜ਼ ਨਾਲ ਧਿਆਨ ਪਾਲੇ ਵੱਲ ਜਾਂਦਾ ਹੈ ਤੇ ਜਲਦੀ ਨਾਲ ਉੱਠ ਕੇ ਬੈਠ ਜਾਂਦੀ ਹੈ। ਉਹ ਵੇਖਦੀ ਹੈ ਚੁੱਲ੍ਹੇ ਕੋਲ ਬੈਠਾ ਪਾਲਾ ਅੱਗ ਸੇਕ ਰਿਹਾ ਹੁੰਦਾ ਹੈ ਤੇ ਉਹ ਮੰਜੇ ਤੋਂ ਉੱਠ ਬਾਹਰ ਨੂੰ ਚਲੀ ਜਾਂਦੀ ਹੈ। ਇੰਨੇ ਨੂੰ ਪਾਲਾ ਆਵਾਜ਼ ਲਗਾਉਂਦਾ ਹੈ ਕਿ ਚਾਹ ਬਣ ਗਈ, ਆ ਕੇ ਪੀ ਲਵੋ। ਰਾਣੋ ਬਾਹਰ ਦੀ ਠੰਢ ਕਾਰਨ ਕੰਬਦੀ ਹੋਈ ਅੰਦਰ ਆਉਂਦੀ ਹੈ ਤੇ ਚੁੱਲ੍ਹੇ ਕੋਲ ਆ ਬੈਠਦੀ ਹੈ। ਕੀ ਹੋਇਆ, ਅੱਜ ਕੱਲ੍ਹ ਕੁਝ ਜ਼ਿਆਦਾ ਹੀ ਬੇਚੈਨ ਰਹਿਣ ਲੱਗ ਪਈ ਆਂ, ਕੋਈ ਗੱਲ ਹੈ ਤਾਂ ਮੈਨੂੰ ਦੱਸ। ਐਦਾਂ ਫਿਕਰ ਕਰੇ ਤੋਂ ਕਿਹੜਾ ਉਹ ਠੀਕ ਹੋ ਜਾਵੇਗਾ। ਪਾਲਾ ਚਾਹ ਪਾਉਂਦਾ ਹੋਇਆ ਬੋਲਿਆ।
ਪਤਾ ਨਹੀਂ ਮੈਨੂੰ ਕੀ ਹੋਇਆ ਹੈ, ਦਿਲ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਲੱਗੀ ਰਹਿੰਦੀ ਹੈ ਤੇ ਨਾ ਹੀ ਉਹ ਬੇਚੈਨੀ ਦਾ ਕੋਈ ਪਤਾ ਲੱਗ ਰਿਹਾ ਹੈ ਕਿ ਕਿਸ ਗੱਲ ਦੀ ਫ਼ਿਕਰ ਨੇ ਮੈਨੂੰ ਪਾਗਲ ਜਿਹੀ ਕਰ ਛੱਡਿਆ ਹੈ। ਰਾਣੋ ਚਾਹ ਫੜਦੇ ਹੋਏ ਬੋਲੀ, ਜੇ ਸਿਹਤ ਠੀਕ ਨਹੀਂ ਆਰਾਮ ਕਰ ਲੈ, ਕੰਮ 'ਤੇ ਨਾ ਜਾਵੀਂ, ਮੈਂ ਚਲਾ ਜਾਵਾਂਗਾ ਅੱਜ ਸ਼ਹਿਰ ਤੇ ਸ਼ਹਿਰ 'ਚ ਜੇ ਕੋਈ ਕੰਮ ਮਿਲ ਗਿਆ, ਦਿਹਾੜੀ ਪੂਰੀ ਕਰ ਆਵਾਂਗਾ, ਨਾਲੇ ਘਰ ਤਾਂ ਜਨਾਨੀਆਂ ਨਾਲ ਹੀ ਵਸਦੇ ਆ, ਜੇ ਉਹ ਹੀ ਉਦਾਸ ਰਹਿਣ ਲੱਗ ਜਾਣ ਤਾਂ ਸਾਰਾ ਘਰ ਹੀ ਉਦਾਸ ਲੱਗਦਾ ਹੈ। ਪਾਲਾ ਚਾਹ ਦੀ ਘੁੱਟ ਭਰ ਬੋਲਿਆ। ਰਾਣੋ ਚਾਹ ਪੀ ਬਿਨਾਂ ਕੁਝ ਬੋਲੇ ਉੱਠ ਮੰਜੇ ਉੱਪਰ ਬੈਠ ਗਈ ਤੇ ਮਹਿਸੂਸ ਕਰ ਰਹੀ ਸੀ ਕਿ ਉਸਦਾ ਸਰੀਰ ਕਿਸੇ ਚੀਜ਼ ਨਾਲ ਜਕੜਿਆ ਹੋਇਆ ਹੈ। ਪਾਲਾ ਉੱਠ ਬਾਹਰਲੀ ਝੌਂਪੜੀ ਵਿੱਚ ਜਾ ਬੈਠ ਗਿਆ। ਰਾਣੋ ਨੇ ਖੜ੍ਹੇ ਹੋ ਚੁੱਲ੍ਹੇ ਚੌਲ ਰੱਖ ਦਿੱਤੇ। ਅੱਜ ਉਸਦੀ ਹਿੰਮਤ ਨਹੀਂ ਸੀ ਕਿ ਰੋਟੀ ਬਣਾ ਸਕੇ। ਪਾਲਾ ਰਾਣੋ ਦੀ ਹਾਲਤ ਵੇਖ ਥੋੜ੍ਹਾ ਬੇਚੈਨ ਹੋ ਰਿਹਾ ਸੀ ਤੇ ਉਸਦੀ ਇਸ ਹਾਲਤ ਬਾਰੇ ਖੁਦ ਨੂੰ ਦੋਸ਼ੀ ਠਹਿਰਾ ਰਿਹਾ ਸੀ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਮੈਨੂੰ ਸਪੋਰਟ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਟੋਰੀ ਨੂੰ ਵੀ ਪੂਰਾ ਸੁਣਿਆ ਕਰੋ। ਉਸ ਦੇ ਲਈ thank you.